नई वेब सीरीज नंद। तो स्पीकर साहब, बोलिए कुछ। ਹਾਂਜੀ, ਮੈਂ ਕਿਹਾ ਦੱਸ ਦਈਏ ਵੀ ਕਹਾਣੀ ਨਵੀਂ ਹੈ, ਬੰਦੇ ਪੁਰਾਣੇ ਨੇ, ਪਰ ਕਿਰਦਾਰ ਉਹਨਾਂ ਦੇ ਨਵੇਂ ਨੇ। ਤੁਹਾਨੂੰ ਲੰਗ ਤੋਂ ਪਤਾ ਲੱਗ ਹੀ ਗਿਆ ਹੋਊ। ਬਾਕੀ ਆਓ ਤੁਹਾਨੂੰ ਦਿਖਾਉਂਦੇ ਹਾਂ ਕਹਾਣੀ। ਬਾਈ ਜੋ ਕਰਾਂ।
ਬਾਬਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹੈਗਾ ਭਾਈ ਨੰਦ। ਕਿਹੜੀ ਬਵਾਸੀਰ ਆ ਭਾਈ ਮੱਲਾ ਤੈਨੂੰ, ਖੂਨੀ ਹੈ ਕਿ ਮੌਕੇ ਵਾਲੀ?
ਮੌਕੇ ਵਾਲੀ ਆ ਬਾਬਾ।
ਕਿੱਥੋਂ ਆਏ ਤੁਸੀਂ?
ਮਕੜਾਉਣਾ ਜੀ ਪਿੰਡ।
ਇਹ ਕਿੱਥੇ ਦੇ ਪੈ ਗਿਆ?
ਇਹ ਹਿਮਾਚਲ ਤੋਂ ਬਸ 10 ਕਿਲੋਮੀਟਰ ਰਹਿ ਜਾਂਦਾ ਪਿੱਛੇ ਆਪਣੇ ਪੰਜਾਬ 'ਚ ਹੀ।
ਬੱਲਾ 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 ਬੱਲਾ, ਮੇਰੇ ਥੌਲੇ ਹਿਮਾਚਲ ਤੱਕ ਮਸ਼ਹੂਰ ਹੋ ਗਏ ਹੈ।
ਹਾਂਜੀ।
ਲੈ ਖੜਾ ਹੋ ਜਾ, ਖੜਾ ਹੋ ਕੇ ਪੈਰ ਝਾੜ ਦੇ। ਪੰਜ ਪਤਾਸੇ ਦੇਸੀ ਅੱਕ ਨਹੀਂ ਬੜਾ ਹੁੰਦਾ?
ਹਾਂਜੀ।
ਉਹਦੀ ਜੜ ਚ ਦੱਬਦੀ।
ਠੀਕ ਆ ਬਾਬਾ।
ਠੀਕ ਹੈ, 10 ਦਿਨਾਂ ਬਾਅਦ ਫੇਰ ਥੌਲਾ ਪਾਉਣਾ ਹੀ। ਦੋ ਥੌਲੇ ਪਵਾ ਕੇ ਤੀਜਾ ਥੌਲਾ ਪਾਉਣ ਦੀ ਲੋੜ ਨਹੀਂ, ਪਾਉ ਬਾਰ ਆਉਂਦੇ ਨੇ, ਤੇਰੇ ਮੌਕੇ ਝੜ ਜਾਣਗੇ।
ਠੀਕ ਆ ਬਾਬਾ।
ਬਾਬਾ ਜੀ, ਬੜੇ ਥਾਂ ਦਵਾਈ ਲੈ ਲਈ, ਚੰਡੀਗੜ੍ਹ ਨਹੀਂ ਛੱਡਿਆ, ਪਟਿਆਲਾ, ਲੁਧਿਆਣਾ, ਕੀ ਕਿਤੋਂ ਨਹੀਂ ਆਰਾਮ ਆਇਆ।
ਡਾਕਟਰਾਂ ਦੇ ਕਾਹਨੂੰ ਬਸ ਦੀ ਗੱਲ ਇਹ ਹੈ?
ਸਹੀ ਗੱਲ ਆ।
ਇਹ ਹੈਗੀ ਆ ਥੌਲੇ ਵਾਲੇ ਦੀ।
ਤੁਹਾਡੇ ਕੋਲੇ ਆਏ ਬਾਬਾ ਜੀ।
ਆਹ ਚੜਿੰਗੀ ਹੈ, ਇਹ ਮੈਨੂੰ ਸਿੱਧ ਪੁਰਸ਼ ਦੇ ਕੇ ਗਏ ਸੀ।
ਅੱਛਾ ਜੀ।
ਹੈ, ਮੈਂ ਨਿੱਕਾ ਹੀ ਅੰਦ ਦੀ, ਕਹਿੰਦੇ ਭਾਈ ਲੈ ਨੰਦ ਸਿਆ, ਆ ਚੜਿੰਗੀ ਆ ਭਾਈ, ਜਿਹਦੇ ਨਾਲ ਥੌਲਾ ਪਾ ਦਿਆ ਕਰੇਗਾ।
ਹਾਂਜੀ।
ਆ ਪੌਂ 12 ਨੇ।
7 ਵਜੇ ਬਾਬਾ ਜੀ, ਤਾਂ ਹੀ ਤੁਹਾਡੇ ਕੋਲੇ ਆਏ ਆ ਬਾਬਾ ਜੀ।
ਮੈਂ ਕਿਹਾ ਟੱਲੀ ਵਾਂਗੂ ਘੁੰਮੂ ਮੁੰਡਾ।
ਬਸ ਠੀਕ ਆ ਬਾਬਾ ਜੀ, ਠੀਕ ਆ ਜੀ।
ਇੱਕ ਮਿੱਠਾ ਨਾ ਖਾਈ।
ਠੀਕ ਆ ਬਾਬਾ।
ਜਿਆਦੇ।
ਠੀਕ ਹੈ ਜੀ।
ਨਹੀਂ ਚਲੂਣੇ ਪੈ ਜਾਣਗੇ ਫਿਰ। ਗੁੜ, ਲਾਲ ਮਿਰਚ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖੀ ਭਾਈ, ਕੇਲੇ ਕੂਲੇ ਤੋਂ।
ਠੀਕ ਆ ਬਾਬਾ ਜੀ।
ਹੈ?
ਠੀਕ ਹੈ ਜੀ।
ਚੰਗਾ।
ਠੀਕ ਆ ਗਿਆ ਬਾਬਾ ਜੀ।
ਹਾਂ ਹਾਂ।
ਠੀਕ ਆ ਜੀ।
ਚੱਲਦੇ ਆ ਜੀ।
ਚੰਗਾ ਮੱਲਾ।
ਠੀਕ ਹੈ ਜੀ।
ਚੰਗਾ।
ਰੋਟੀ ਖਾ ਲਾ ਹੁਣ, ਆਪ ਦੀ ਤੇਰੀ ਢੂਹੀ ਨਹੀਂ ਸਿੱਧੀ ਹੁੰਦੀ, ਲੋਕਾਂ ਦੇ ਭਾਲੇ।
ਲਾਉਂਗਾ ਦਵਾਈ ਰਜਿੰਦਰ, ਅੱਜ ਪਰਚੀ ਲਈ ਹੋਈ ਹੈ ਡਾਕਟਰ ਤੋਂ।
ਮੇਰੀ ਗੱਲ ਸੁਣ, ਆ ਦੋ ਇੱਥੇ ਬੰਨ ਰੱਖੀਆਂ, ਅੱਠ ਬਾਗਲ ਚ ਮੈਸਾਂ ਬੰਨ ਰੱਖੀਆਂ, 7 ਦਿਨ ਹੋ ਗਏ ਉਹਨੂੰ ਉਜੜੇ ਨੂੰ। ਬਾਰ ਚ ਚਾਰ ਗੇੜੇ ਮਾਰੇ ਹੀ ਉਹਦੇ, 1.5 ਕਿਲੋਮੀਟਰ ਉਹਦਾ ਦੂਰ ਘਰ ਹੈ, ਐਡਾ ਬਾਰ ਚ ਜਿੰਦਾ ਲੱਗਾ ਹੋਇਆ ਆ। ਭਾਈ ਸੱਚੀ ਗੱਲ ਹੈ, ਮੇਰੇ ਤੋਂ ਤਾਂ ਨਹੀਂ ਹੁੰਦਾ ਕੰਮ। ਹਾਂ।
ਆ ਜਾਊਗਾ ਹੁਣ 4 ਦਿਨ, ਬੰਦਾ ਰਿਸ਼ਤੇਦਾਰੀ ਚ ਬਣਾ ਜਾਵੇ ਭਲਾ।
ਨਾ ਰਿਸ਼ਤੇਦਾਰੀ ਚ ਜਾਣਾ ਆ, ਬੇਜ਼ਬਾਨਾਂ ਤੋਂ ਕਿਉਂ ਬਦਦੁਆਵਾਂ ਲੈਂਦੇ ਹੋ ਤੁਸੀਂ ਸਾਰੇ?
ਫਿਰ ਚੱਕ ਕੇ ਦੋ ਟੋਕਰੇ ਤੂੰ ਪਾ ਦੇ, ਏਡੀ ਕੀ ਗੱਲ ਹੈ?
ਜੇ ਮੇਰੀ ਲੱਤ ਤੋਂ ਮੈਨੂੰ ਚੰਗੀ ਤਰ੍ਹਾਂ ਤੌਰ ਹੁੰਦਾ ਹੋਵੇ, ਮੈਂ ਆਪੇ ਹੀ ਕਰ ਲਵਾਂ ਸਾਰਾ ਕੰਮ। ਮੇਰੇ ਤਾਂ ਪਹਿਲੇ ਰੱਬ ਨੇ ਕੱਜ ਪਾ ਰੱਖਿਆ ਲੱਤ 'ਚ।
ਮੈਂ ਤਾਂ ਭਾਈ ਥੌਲੇ ਵਾਲੇ ਦੀ ਵੇਲ ਨਹੀਂ, ਮੇਰੇ ਕੋਲ ਤਾਂ ਆਥਣ ਤੜਕੇ ਥੌਲੇ ਵਾਲੇ ਜ਼ਿਆਦੇ ਆਉਣ ਲੱਗੇ। ਆ ਚੜਿੰਗੀ ਰੱਖਦੀ।
ਨੰਦ।
ਦੇਣੇ ਆ।
ਇਹ ਆ ਗਿਆ ਜੀ ਚਾਂਦੀ ਨੰਦ ਕਾ ਸੀਰੀ, ਜਿਹੜਾ ਕਿ ਹੁਣ ਤੱਕ ਛੜਾ ਹੈ। ਇਹਨੂੰ ਅੱਜ ਵੀ ਆਸ ਹੈ ਪਤੰਦਰ ਨੂੰ ਵੀ ਚਾਚਾ ਆਪਦੀ ਸਾਲੀ ਨਾਲ ਮੇਰਾ ਰਿਸ਼ਤਾ ਕਰਾਊ, ਪਰ ਚਾਚਾ ਕਿੱਥੇ?
ਮੈਂ ਤੇ ਕੋਲ ਤਾਂ ਕੀ ਆ ਦੇਣ ਨੂੰ, ਤੂੰ ਦਵਾ ਦੇ ਤੇਰੀ ਛਾਲੀ ਵਾਲੇ ਨੰਦ।
ਆ ਜਾ ਆ ਜਾ।
ਆ ਗਿਆ ਬੇਲਾ।
ਓਏ ਹੁਣ ਨਾ ਬੋਲਦੀ ਕੁਛ, ਫੇਰ ਭਾਜੂ ਇਹ 4 ਦਿਨ ਇੱਥੇ, ਫੇਰ ਮੈਂ ਸਭ ਭੁੱਖੇ ਖੜੀ ਰਹਿ ਜਾਣੀ ਹੈ।
ਚਾਚੀ ਸਤਿ ਸ੍ਰੀ ਅਕਾਲ।
ਬਸ ਬਸ।
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚਾਚਾ ਬਾਲਾ ਸਵਾਦ ਆਇਆ ਵਿਆਹ 'ਚ।
ਜਾ ਆਇਆ ਹੁਣ?
ਹਾਂ, ਉਹ ਤਾਂ ਰਿਸ਼ਤਾ ਕਹਿੰਦੇ ਤੀ ਮਾਂ ਭਾਈ ਮੈਂ ਤਾਂ ਮੇਰੇ ਚਾਚੇ ਤੋਂ ਬਿਨਾਂ ਤੋਰਦਾ ਨਹੀਂ ਗੱਲ, ਮੈਂ ਮੇਰਾ ਚਾਚਾ ਕਰੂ ਜਿਵੇਂ ਕਰੂ।
ਦੇਖ ਭਾਈ ਚੰਦ ਦੀ ਗੱਲਾਂ ਬਾਤਾਂ ਫੇਰ ਕਰੀ। ਉਹ ਦੇ, ਮੈਂ ਸਾਨੂੰ ਕੱਖ ਕੰਡਾ ਪਾ ਵੱਢ ਕੇ ਲਿਆ ਕੱਖ ਜਾ, ਫੇਰ ਗੱਲਾਂ ਬਾਤਾਂ ਕਰ ਲਈ। ਚਾਹ ਪੀ ਲੈ ਆਪਣੀ।
ਫੇਰ ਲਿਆ ਪਹਿਲਾਂ ਚਾਚੀ ਚਾਹ ਬਣਾ, ਤੇਰੀਆਂ ਗੱਲਾਂ ਵਰਗੀ ਲਾਲ ਲਾਲ ਆ ਫੜ ਭਾਜੀ।
ਭਾਜੀ ਤੂੰ ਹੀ ਰੱਖ ਲੈ ਉਹ ਮੰਜੇ ਦੇ ਸਰਾਣੇ। ਚੱਲ ਭਾਈ,
ਓਏ ਕਾਹਨੂੰ ਫੜਦੀ ਐ, ਲੈ ਮੈਨੂੰ ਫੜਾ ਹੋਰਾਂ ਫੜਾ
ਕੱਪੜੇ ਪਾ ਰੱਖੇ ਨੇ ਕੜੀ ਰੰਗੇ।
ਆਪਾਂ ਖਾ।
600 ਲੱਗਿਆ ਮੇਰੇ ਚਾਚੇ ਨੇ ਦਿੱਤੇ ਨੇ। ਆ ਜਾ ਚਾਚਾ, ਆਪਾਂ ਤਾਂ ਗੱਲ ਕਰਦੇ ਹਾਂ।
ਚਾਹ ਪੀ ਲੈ ਪੁੱਤ ਤੂੰ।
ਚਾਚਾ ਮੇਰੀ ਗੱਲ ਸੁਣੀ, ਮੈਂ ਆ ਗਿਆ।
ਖੜ ਜਾ ਭਾਈ, ਖੜ ਜਾ, ਇੱਥੇ ਖੜ ਜਾ, ਖੜ ਜਾ, ਤੈਨੂੰ ਰਾਖ ਮੈਂ ਦਿੰਨੀ ਆ। ਆਪਣੇ ਭਾਂਡੇ ਉੱਥੇ ਮਾਂਜਿਆ ਕਰ, ਚੁੱਲ੍ਹੇ ਚੌਂਕੇ ਤੇ ਤਾਂ ਕਦੀ ਚੱਪਲ ਲੈ ਕੇ ਮੈਂ ਨਹੀਂ ਚੜੀ, ਮੈਨੂੰ ਤਾਂ ਭਾਈ ਵਹਿਮ ਹੈ।
ਕਿਉਂ ਚਾਚੀ?
ਕਿਉਂ ਭਾਈ? ਆ ਲੈ ਫੜ, ਮਾਂਜ ਉੱਥੇ ਭਾਂਡੇ ਆਪਣੇ, ਫੇਰ ਮੈਂ ਚਾਹ ਤੈਨੂੰ ਦਿੰਨੀ ਆ। ਚੱਲ ਉੱਧਰ।
ਤੋ ਜਿਹੜੀ ਸਬਜ਼ੀ ਲਿਆਉਣਾ ਤੋੜ ਕੇ ਮੈਂ ਫਿਰ ਉਹ ਨਹੀਂ ਦਿੰਦੀ ਤੁਹਾਨੂੰ, ਉਹ ਵੀ ਮੇਰੇ ਹੱਥ ਨਾਲ ਹੀ ਆਉਂਦੀ ਹੈ ਟੁੱਟੀ ਹੋਈ।
ਕੋਈ ਨਹੀਂ, ਆਪੇ ਚੱਕ ਲਿਆਇਆ ਕਰਾਂਗੇ।
ਹਾਂ, ਸਾਰਾ ਸਾਲ ਹੋ ਗਿਆ ਤੈਨੂੰ ਸਾਗ ਖਾਂਦੀ ਨੂੰ, ਉਹ ਵੀ ਮੈਂ ਲਿਆ ਕੇ ਦਿੰਨਾ।
ਲੈ ਚੱਲ ਭਾਈ, ਆਪਣੇ ਤੇਰੇ ਭਾਂਡੇ ਜੁਦੇ ਨੇ, ਉੱਥੇ ਰੱਖ।
ਜਿਹਦੇ ਨੇ ਨਾਲੇ ਹੋਰ ਮੇਰਾ ਚਾਚਾ ਦਾ ਕੁਛ ਕਹਿੰਦਾ ਨਹੀਂ, ਤੂੰ ਬਾਲਾ ਬੋਲਦੀ ਆ।
ਕੋਈ ਨਹੀਂ, ਤੂੰ ਉੱਧਰ ਚੱਲ ਚੁੱਲ੍ਹੇ ਚੌਂਕੇ ਤੋਂ
ਮੈਂ ਮੇਰੇ ਚਾਚੇ ਨੂੰ ਦੱਸਦਾ,
ਜਾ,
ਮੈਂ ਤਾਂ ਇਹੋ ਜਿਹੀ ਚਾਹ ਹੀ ਨਹੀਂ ਪੀਂਦਾ ਛੋਡੀ।
ਮਾਂਜ ਲੈ ਭਾਂਡੇ, ਫੇਰ ਦਿੰਨੀ ਆ ਚਾਹ ਮੈਂ।
ਹਾਂ, ਮੇਰੇ ਚਾਚੇ ਨੂੰ ਬੁਲਾ।
ਹੋਰ ਭਾਈ ਵਹਿਮ ਹੈ ਸਾਨੂੰ ਤਾਂ।
ਚਾਚਾ
ਕੀ ਰੌਲਾ ਪਾ ਰੱਖਿਆ ਓਏ?
ਬਾਈ ਮੈਨੂੰ ਤਾਂ ਚਾਹ ਭਾਂਡੇ ਨਹੀਂ ਮਾਂਜਣ ਦਿੰਦੀ। ਕੋਈ ਇਹੋ ਜਿਹਾ ਕਾਨੂੰਨ ਹੈਗਾ ਜਿਹੜਾ ਦੋ ਵਿਆਹ ਕਰਾ ਸਕੇ ਬੰਦਾ? ਹੋਰ ਕਰਾ ਲੈ ਇੱਕ।
ਆ ਦੇ ਚਾਹ ਪਈ ਇਹਦੀ, ਬਾਟੀ ਆਪਣੀ ਮਾਂਜੇ ਤਾਂ ਉਹਦੇ ਵਿੱਚ ਚਾਹ ਪੀ ਲਵੇ।
ਤੂੰ ਕਿਉਂ ਵਹਿਮ ਕਰਦੀ ਐ?
ਭਾਈ ਮੈਂ ਚੁੱਲ੍ਹੇ ਚੌਂਕੇ ਤੇ ਨਹੀਂ ਚੜਨ ਦੇਣਾ ਇਹਨੂੰ।
ਕਿਉਂ?
ਨਾ ਬਈ, ਮੈਨੂੰ ਵਹਿਮ ਹੈ।
ਜਿਹੜੇ ਫਿਰ ਖੇਤਾਂ 'ਚ ਇਹ ਕਣਕ ਕੁਣਕ ਬੀਜ ਉਹਦੇ ਵੀ ਹੱਥ ਲੱਗੇ ਹੁੰਦੇ ਨੇ ਭਾਈ ਇਹਦੇ ਹੈ,
ਜਿਹੜੀ ਕਣਕ ਬੀਜੀ ਆ ਉਹਦੇ ਤੇ ਢੋਲ ਮੈਂ ਭਰਿਆ ਤੀ ਸਾਰਾ,
ਕਣਕ ਦਾ ਢੋਲ ਭਰਿਆ ਇਹਨੇ, ਫਿਰ ਉਹਦੇ ਵੀ ਹੱਥ ਲੱਗੇ ਨੇ।
ਕਣਕ ਮੈਂ 20 ਵਾਰੀ ਧੋਣੀ ਆ,
ਫਿਰ ਜਿਹੜਾ ਸਾਗ ਆ ਉਹ ਵੀ ਮੈਂ ਲਿਆ ਕੇ ਦਿੰਨਾ ਤੋੜ ਕੇ।
ਉਹ ਵੀ ਮੈਂ ਧੋਣੀ ਆ।
ਹਾਂ,
ਬਹੁਤੀਆਂ ਗੱਲਾਂ ਨਾ ਕਰ। ਉਹ ਦੇਖ ਲੈ ਮੈਸਾਂ ਤੇ ਗਾਵਾਂ ਉਹੀ ਭੁੱਖੀਆਂ ਖੜੀਆਂ।
ਫਿਰ ਧਾਰਾਂ ਵੀ ਮੈਂ ਚੋਣਾ, ਫਿਰ ਦੁੱਧ ਵੀ ਧੋ ਲਿਆ ਕਰੋ।
ਭਾਈ ਤੇਰੇ ਨਾਲ ਕਿਹੜਾ ਬਹਿਸ ਕਰੇ।
ਬਾਲਾ ਮੱਚਦੀ ਆ ਚਾਚਾ ਯਾਰ, ਮੈਂ ਤਾਂ ਪੀਂਦੀ ਨਹੀਂ, ਮੈਂ ਤਾਂ ਖੇਤ ਜਾਣਾ ਪੈਣ ਦੀ।
ਜਾ ਕਰ ਉਹਦੇ ਖੇਤ ਵਾ ਜਾ, ਕਹੀ ਲੈ ਜਾ ਤੇ ਭੱਜ ਜਾ। ਮੈਂ ਉੱਥੇ ਹੀ ਲਿਆਉਣਾ ਚਾਹ ਬਣਾ ਕੇ ਤੇਰੇ ਵਾਸਤੇ ਘਰ ਦੀ ਜੀ।
ਅੰਨਾ ਨਜ਼ਾਰਾ ਆਇਆ ਤੀ ਵਿਆਹ 'ਚ, ਸਾਰਾ ਸਵਾਦ ਖਰਾਬ ਕਰਤਾ ਚਾਚੀ ਨੇ। ਚਾਚਾ
ਓਏ ਤਾਂ ਤੀਵੀਆਂ ਹੀ ਸੁੱਡਲਾ ਹੁੰਦੀਆਂ ਨੇ, ਇਹਨਾਂ ਨੂੰ ਕੀ ਪਤਾ ਵੀ ਆਪਣੀ ਜ਼ਿਮੀਂਦਾਰਾਂ ਦੋਨਾਂ ਦੀ ਕੀ ਸਾਂਝ ਹੈ।
ਚਾਚਾ ਗੱਲ ਸੁਣ ਮੇਰੀ, ਵਿਆਹ 'ਚ ਤਾਂ ਬਾਗੇ ਨਜ਼ਾਰਾ ਬਾਲਾ ਆਇਆ, ਉਹ ਤੈਨੂੰ ਯਾਦ ਵਾਲਾ ਕਰਿਆ।
ਹੈਂ।
ਕਿਉਂ?
ਚਾਚੇ ਵਾਲੇ ਦੋ ਗਾਣੇ ਲਵਾਏ ਮੈਂ।
ਅੱਛਾ।
ਹਾਂ, ਪਤਾ ਕੀ ਹੈ, ਜਿਹੜੇ ਮੁੰਡੇ ਨੂੰ ਬਾਹਣ ਗਿਆ ਸੀ, ਉਹਦੀਆਂ ਤਿੰਨ ਸਾਲੀਆਂ ਬਾਲੀਆਂ ਸੋਹਣੀਆਂ ਚਾਚਾ ਓਏ।
ਹੈਂ।
ਉਹ ਤਾਂ ਕਹਿੰਦੇ ਵੀ ਇੱਕ ਭੇਜ ਦਿੰਨੇ ਆ ਵੀ ਚੱਲ ਤੇਰੇ ਨਾਲ ਚਾਂਦੀ ਹਨਾ। ਤੇ ਮੇਰੀ ਪੱਗ ਤੇ ਚਾਚਾ, ਪੱਗ ਤੇ ਮੇਰੀ ਤਾਂ ਬਾਲਾ ਡੁੱਲਦੀਆਂ ਤੀ ਉਹ।
ਲਿਆਊਗਾ। ਅੱਛਾ।
ਹਾਂ, ਕਹਿੰਦੇ ਵੀ ਤੇਰੀ ਪੱਗ ਬਾਲੀ ਸੋਹਣੀ ਲੱਗਦੀ ਆ, ਵੀ ਕੱਪੜੇ ਬਾਲੇ ਸਕੀਨ ਤੀ। ਮੈਂ ਸਕੀਨ ਆ ਨਾ, ਪਹਿਲੇ ਦਿਨ ਮੇਰੀ ਮਾਂ ਨੇ ਇੱਕ ਹੀ ਜੰਮਿਆ ਮੈਂ, ਬਾਲਾ ਸਕੀਨ ਜਾਂ ਮੁੰਡਾ ਤੀ ਮੈਂ ਉੱਥੇ ਵਿਆਹ 'ਚ।
ਓਏ ਚੰਗਾ, ਖੇਤ ਵਗ ਜਾ ਤੂੰ।
ਉਹ ਤਾਂ ਕਹਿੰਦੇ ਵੀ ਤੇਰਾ ਰਿਸ਼ਤਾ ਕਰ।
ਹੈ
ਮੈਂ ਕਿਹਾ ਬਈ ਮੈਂ ਮੇਰੇ ਚਾਚੇ ਤੋਂ ਬਿਨਾਂ ਨਹੀਂ ਨਾ। ਉਹ ਤਾਂ ਉੱਜੀ ਭੇਜ ਦੇਤੀ। ਮੈਂ ਕਿਹਾ ਨਾ, ਚਾਚੇ ਤੋਂ ਬਿਨਾਂ ਨਹੀਂ ਮੈਂ।
ਵਗ ਜਾ ਪ੍ਰਾਹੁਣਿਆ, ਮੈਂ ਸਭ ਭੁੱਖਿਆਂ ਮਰਦੀਆਂ ਨੇ, ਵੱਢ ਲੈ ਕੱਕੰਡਾ।
ਮੈਂ ਕਹਿੰਨੀ ਰੋਟੀ ਖਾ ਲੈ।
ਖਾਨਾ।
ਮੇਰਾ ਨਾਂ ਨਹੀਂ ਲਿਆ ਰੋਟੀ ਦਾ, ਦੇਖ ਲਾ।
ਮੈਂ ਖੇਤ ਇਹ ਲਿਆਉਣਾ ਯਾਰ, ਤੈਨੂੰ ਪਤਾ ਤਾਂ ਹੈਗਾ ਦੇਵਕੀ ਦਾ ਸੁਭਾਅ। ਜਾਂ ਵਗ ਜਾ। ਕੁੜੀ ਚ ਉਹਦਾ ਨਾਂ ਦੇਵਤਿਆਂ ਦਾ ਰੱਖ ਰੱਖਿਆ ਦਾ ਹੈਗੀ, ਇਹ ਰਾਖਸ਼ਾਂ ਵਰਗੀ ਹੈ।
ਚਾਚਾ, ਉੱਥੇ ਹੋਰ ਵੀ ਤੀ ਉਹ ਇੱਕ ਜਿਹੜੀ ਉਹ ਕੁੜੀਆਂ ਦੀ ਮਾਂ ਤੀ, ਉਹਨਾਂ ਨੂੰ ਦੇਖ ਲੈਨੇ ਆਪਾਂ, ਕਰ ਲੈਨੇ ਆ ਗੱਲ।
ਵਗ ਜਾ
ਆਲੂ ਪੱਟੂ ਸਾਰੇ ਜਾ ਕੇ ਅੱਜ। ਚਾਚਾ, ਕੰਮ ਦੀ ਤਾਂ ਚਾਂਦੀ ਬਣਾ ਦੂੰ, ਤੂੰ ਆ ਜਾ ਲੈ ਕੇ ਚਾਹ ਖੇਤ। ਹਾਂ, ਬੱਟਾਂ ਜੀਆਂ ਦੇਖੀ, ਤੇਰੇ ਆਉਂਦੇ ਨੂੰ ਸਾਰੀਆਂ ਖੁਰਚ ਦੂੰ।
ਚੰਗਾ।
ਗਾਜਰਾਂ ਪੱਟੂ ਜਾ ਕੇ। ਨਾ ਪਿਆ ਚਾਹ ਖੇਤ, ਕਿਹੜਾ ਚਾਹ ਨਹੀਂ।
ਹਾਂ ਗੁਰਦੇਵ, ਹਰੇ ਪੰਨੇ ਵਾਲੀਆਂ ਨਾ ਕਹਿੰਦੀ ਗੋਲੀਆਂ ਉਹਨੂੰ ਨਾ, ਉਹਨੂੰ ਐ ਕਹਿੰਦੇ ਵੀ ਜਿਹੜੀਆਂ ਦੂਜੀਆਂ ਦੀਗੀਆਂ ਕਰਾਂ ਚਿਤਲੀਆਂ ਆਈਆਂ, ਹਾਂ ਉਹਦੇ ਵਰਗੀਆਂ ਆਉਂਦੀਆਂ ਨੇ ਇੱਕ ਹੋਰ, ਉਹ ਚ ਵਧੀਆ ਤੱਤ ਨੇ, ਉਹਨੂੰ ਕਹਿੰਦੀ ਹੈਂ 150 ਦਾ ਕਹਿੰਦਾ ਉਹ, ਉਹਨੂੰ ਕਹਿੰਦਾ 150 ਦਾ ਨਹੀਂ ਦਿੰਦੇ ਹੈਗੇ, ਪਹਿਲਾਂ ਤਾਂ ਉਹਨੇ 60 ਰੁਪਏ ਦਾ ਪੱਤਾ ਦਿੱਤਾ ਹੈ। ਹਾਂ ਮੈਂ ਲਿਆ ਯਾਰ ਕਾਲੇ ਨਾਲ, ਗੁਰਦੇਵ ਕਾਲੇ ਨਾਲ ਜਾ ਕੇ 60 ਰੁਪਏ ਦਾ ਪੱਤਾ ਲਿਆ ਮੈਂ। ਹਾਂ ਅੱਛਾ, ਉਹ ਤੇ ਭੈਣ ਦਾ ਟੱਟੂ ਦੀ GST ਕੱਟਦੀ ਹੈ ਯਾਰ, ਉਹ ਤੇ ਕਿਹੜੀ GST ਹੋ ਗਈ? ਆ ਬਸ ਉਹਨੂੰ ਕਹਿ ਦੀ ਕਿ 4-5 ਰੱਖ ਦੇ। ਚੰਗਾ ਚੀਚੀ ਦਾ ਪਈਆ ਸੀਸੀ ਦਾ 2-3 ਪਈਆਂ ਨੇ ਮੇਰੇ ਲਵੇ ਵਾਲੇ। ਚੰਗਾ ਓਕੇ, ਚੱਲ ਕੱਟਦਾ।
ਹਾਸੇ ਆ ਗੇਟ ਕਾਹਤੋਂ ਲਾ ਰੱਖਿਆ ਬਈ ਯਾਰ? ਓਸੇ ਕੁੰਡਾ ਕਾਹਤੋਂ ਲਾਈ ਬੈਠਾ ਅੰਦਰ, ਕੀ ਕਰਦਾ ਹੈ?
ਕਰਨਾ ਦਾ ਕੀ ਆ, ਮੈਂ ਤਾਂ ਹਵਾ ਲੱਗਦੀ ਦੀ ਠੰਡੀ।
ਖੋਲ ਕੁੰਡਾ।
ਖੋਲਾਂ
ਹਾਂ।
ਤੇ ਹੁਣ ਇਹ ਨੇ ਜੀ ਦੋਏ ਸਕੇ ਭਰਾ, ਯਾਨੀ ਕਿ ਨੰਦ ਦੇ ਮੁੰਡੇ। ਵੱਡਾ ਨਸ਼ਿਆਂ ਨੇ ਖਾ ਲਿਆ ਤੇ ਛੋਟਾ ਆਸ਼ਕੀ ਨੇ, ਪਰ ਮਾਪਿਆਂ ਦਾ ਲਾਡਲਾ ਨਸ਼ੇੜੀ ਹੈ।
ਹੈ
ਕੀ ਕਰਦਾ ਦੀ ਅੰਦਰ?
ਮੈਂ ਕੀ ਕਰਨਾ ਵਾ?
ਮੈਂ ਉੱਥੋਂ ਦੇਖਿਆ ਤੂੰ ਕੁੰਡਾ ਲਾ ਕੇ ਕੀ ਪੀਣ ਲੱਗ ਰਿਹਾ ਸੀਗਾ।
ਹੈ?
ਕੀ ਪੀਂਦਾ ਸੀ ਦੱਸ ਮੈਨੂੰ, ਇੱਥੇ ਸੀਸੀਆਂ ਕਿੱਧਰ ਗਈਆਂ?
ਮੈਂ ਤਾਂ ਆਹ ਪੀਂਦਾ, ਆਹ ਸਟਿੰਗ ਪੀਂਦਾ ਮੈਂ ਤਾਂ।
ਇਹ ਤਾਂ ਹੈਗੀ ਦੀ ਨਾਲ ਦੋ ਸੀਸੀਆਂ ਵੀ ਤੀ ਇੱਥੇ।
ਨਾ ਲੈ ਦਿਖਾ, ਕਿੱਥੇ ਦਿਖਾ ਦੇ।
ਮੈਂ ਦੇਖੀਆਂ ਨੇ, ਉੱਥੋਂ ਦੇਖੀਆਂ ਨੇ ਯਾਰ।
ਆ ਫੁੱਦੂ ਬਣਾਉਣਾ ਹੈ।
ਮੈਂ ਉੱਥੋਂ ਦੇਖੀ ਹੈ ਨਹੀਂ ਤੇਰੇ ਲਈ ਸੀਸੀਆਂ।
ਤੇ ਪੈੜ ਦਾ ਮੱਧਰਾ ਫਿਰ ਕਿੱਥੇ ਹੈ?
ਲਕੋਤੀਆਂ।
ਛਾਲ ਮਾਰ।
ਛਾਣ ਮਾਰ, ਹੁਣ ਮੈਨੂੰ ਕਿੱਥੇ ਹੋਣਗੀਆਂ ਏਡੇ ਏਡੇ ਸੀਸੀ?
ਨੇਮ ਦਵਾਲਾ, ਨੇਮ ਦਵਾਲਾ।
ਮੈਂ ਏਡੇ ਏਡੇ ਸੀਸੀਆਂ ਦੇਖੀਆਂ ਨੇ ਬਾਈ ਹੰਸੇ।
ਤੂੰ ਯਾਰ ਮੇਰੇ ਤੇ ਕਾਹਤੋਂ ਲੜਦਾਗਾ?
ਹੌਲੀ ਦਾ ਬੋਲ ਲੈ ਯਾਰ, ਕੋਈ ਪਿੰਡ ਨੂੰ ਸੁਣਾਉਣਾ ਹੈਗਾ ਤੂੰ? ਦੋ ਸਾਹਮਣੇ ਖੜੇ ਆਪਾਂ।
ਮੈਂ ਤਾਂ ਹੌਲੀ ਬੋਲਦਾ, ਤੁਹਾਨੂੰ ਸੁਣਨੋਂ ਹਟ ਰਿਹਾ।
ਪਤਾ ਨਹੀਂ ਕੀ ਖਾਂਦਾ ਕੀ ਨਹੀਂ ਇਹ।
ਹਾਂ ਹਾਂ, ਮੇਰੇ ਤੇ ਦੂਸਰਾ ਲਾਉਣਾ ਤੁਸੀਂ।
ਇੱਧਰ ਤਾਂ ਨਹੀਂ ਤਰੀਆਂ?
ਹੈ ਨਾ ਨਾ, ਇੱਥੇ ਕੁਝ ਨਹੀਂ ਹੈਗਾ।
ਮਾੜੀ ਮਾੜੀ ਮੋਟੀ ਸੁਰਤ ਰੱਖ ਲਿਆ ਕਰ, ਪਾਣੀ ਫੌਜੀ ਕੇ ਪੈਣ ਲੱਗ ਰਿਹਾ ਟੁੱਟ ਕੇ।
ਕਦੋਂ ਦਾ ਤਾਂ ਵੱਢਿਆ ਮੈਂ ਫੌਜੀ ਦਾ ਪਾਣੀ।
ਓਏ ਦੇਖ ਤਾਂ ਲੈ, ਉਹਨਾਂ ਕਣੀ ਪੈਣ ਲੱਗ ਰਿਹਾ ਆਪਣੇ ਵਾਲਾ ਟੁੱਟ ਕੇ।
ਆਪਣੇ ਆਪ ਟੁੱਟ ਕੇ ਮੈਂ ਕਿਹਾ ਫਿਰ ਉੱਥੇ ਵੱਢਦਾ।
ਉਹ ਮਕਲਾਵਾ ਵੱਢ ਤੋਂ ਭੈਣ ਦੀ, ਪਾਣੀ ਦਾ ਸਾਰਾ ਉਹਨਾਂ ਕਣੀ ਜਾਈ ਜਾਂਦਾ ਹੈ।
अगर आपको।